ਹੁਣ ਆਪਾਂ ਪਾਉਣੀ ਇਹਦੇ ਵਿੱਚ ਗੁੜ। ਹੁਣ ਆਪਾਂ ਬਣਾਉਣੇ ਆ ਤਿਲਾਂ ਦੀ ਗੱਚਕ। ਦੋ ਚਮਚੇ ਪਾ ਲਏ ਆਪਾਂ ਪਾਣੀ ਦੇ ਵਿੱਚ। ਹੁਣ ਗੁੜ ਨੂੰ ਬਣਾਉਣੇ ਆ, ਪਘਰਾਉਣੇ ਆ। ਚਮਚਾ ਮੈਂ ਪਾਉਣੀ ਇਹ 'ਚ ਘਿਓ ਦਾ। ਘਿਓ ਦੇ ਨਾਲ ਜਿਵੇਂ ਚੰਗੀ ਤਰ੍ਹਾਂ ਚਮਕਣ ਜਿਹਾ ਲੱਗ ਜੂਗਾ ਗੁੜ। ਜਿੰਨਾ ਚਿਰ ਐਂ ਹੁੰਦਾ ਨਾ ਹਲੇ, ਓਨਾ ਚਿਰ ਬਣਿਆ ਨਹੀਂ ਸਮਝ। ਦੇਖੋ, ਹੁਣ ਆਪਾਂ ਮਿੱਠਾ ਸੋਡਾ ਪਾਤਾ, ਚੌਥਾ ਕੁ ਹਿੱਸਾ ਚਮਚੇ ਦਾ। ਇੱਕ ਸਾਰ ਹੋ ਜਾਵੇ ਹੁਣ ਇਹ ਸਾਰਾ। ਹੁਣ ਆਪਾਂ ਪਾ ਦਿੰਦੇ ਵਿੱਚ ਇਹਦੇ ਤਿਲ। ਗੁੜ ਨੂੰ ਮੈਂ ਥੋੜ੍ਹਾ ਪਤਲਾ ਕਿਉਂ ਕੀਤਾ ਸੀਗਾ ਕਿ ਤਿਲ ਵਿੱਚ ਪਾਉਣੇ ਸੀ ਮੈਂ। ਹਾਂਜੀ ਜੀ, ਹੁਣ ਆਪਾਂ ਗੈਸ ਨੂੰ ਕਰਦੇ ਹਾਂ ਬੰਦ। ਮੇਰੇ ਕੋਲ ਆਪਸ਼ਨ ਤੇ ਮੈਂ ਤੇ ਚੋਪਿੰਗ ਬੋਰਡ ਤੇ ਖਿਲਾਰ ਲਿਆ।
ਹੈਗੀ ਆ ਤੱਤੀ ਹਲੇ।